ਪਿਛਲੇ ਦੋ ਤਿੰਨ ਸਾਲ ਤੋਂ ਬਿਨਾਂ ਕੱਦੂ ਕੀਤੇ ਸੁੱਕੇ ਵਾਹਣ ਦੇ ਵਿੱਚ ਝੋਨਾ ਜਿਹੜਾ ਲੱਗਿਆ ਹੈਗਾ ਅਤੇ ਕੁਝ ਕੁ ਕਿਸਾਨ ਭਰਾ ਹੁਣ ਲਾ ਵੀ ਰਹੇ ਹੈਗੇ ਆ, ਉਹਦੀਆਂ ਕੁਝ ਕੁ ਸਾਵਧਾਨੀਆਂ ਵੀ ਹੈਗੀਆਂ ਨੇ ਅਤੇ ਕਿਸਾਨ ਭਰਾਵਾਂ ਦੇ ਚੰਗੇ ਵੀ ਵਿਚਾਰ ਹੈਗੇ ਆ, ਉਹਦੇ ਬਾਰੇ ਮਾੜੇ ਵੀ ਵਿਚਾਰ ਹੈਗੇ ਆ ਅਤੇ ਉਹਨਾਂ ਦੇ ਉੱਪਰ ਅੱਜ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿੱਥੇ ਬਈ ਆਪਾਂ ਦੇਖੋ ਨਾ ਸੁੱਕੇ ਵਾਹਣ ਦੇ ਵਿੱਚ ਝੋਨਾ ਲਾਉਂਦੇ ਹਾਂ ਬਿਨਾਂ ਕੱਦੂ ਕਰੇ ਪਾਣੀ ਛੱਡ ਕੇ, ਠੀਕ ਹੈ, ਉੱਥੇ ਪਹਿਲੀ ਗੱਲ ਤਾਂ ਤੁਸੀਂ ਜਿੰਨਾ ਕੁ ਲੇਬਰ ਤੋਂ ਦੇਖੋ ਵਾਹਣ ਲੱਗਦਾ ਹੈ ਨਾ, ਉਨੇ ਕੁ ਵਾਹਣ ਦੇ ਵਿੱਚ ਤੁਸੀਂ ਪਾਣੀ ਪਾਓ। ਦੂਸਰੀ ਗੱਲ, ਜ਼ਿਆਦਾ ਵਾਹਣ ਦੇ ਵਿੱਚ ਪਾਣੀ ਨਾ ਪਾਓ ਕਿਉਂਕਿ ਲੇਬਰ ਤੋਂ ਨਾ ਲੱਗੇ, ਕਿਉਂਕਿ ਉਸ ਤੋਂ ਬਾਅਦ ਵਾਹਣ ਜਿਹੜਾ ਕਰੜਾ ਹੋ ਜਾਂਦਾ, ਉੱਥੇ ਫਿਰ ਪਾਣੀ ਜ਼ਿਆਦਾ ਵਾਹਣ ਪੀਣ ਲੱਗ ਜਾਂਦਾ। ਠੀਕ ਹੈ। ਦੂਸਰੀ ਗੱਲ, ਖਾਦਾਂ ਦਾ ਮੈਨੇਜਮੈਂਟ ਪਹਿਲਾਂ ਕਰਨਾ ਪਊਗਾ, ਸੁਪਰ ਪਾਉਣੀ ਪੈਣੀ ਹੈ, ਠੀਕ ਹੈ, ਯੂਰੀਆ ਪਾਉਣੀ ਪੈਣੀ ਹੈ, ਪੋਟਾਸ਼ ਵੀ ਪਾਉਣਾ ਪੈਣਾ, ਜ਼ਿੰਕ ਵੀ ਪਾਉਣੀ ਪੈਣੀ ਹੈ। ਅਤੇ ਦੂਸਰੀ ਗੱਲ, ਜਿਹੜੀਆਂ ਜ਼ਮੀਨਾਂ 'ਚ ਬਾਈ ਪਾਣੀ ਬਹੁਤ ਘੱਟ ਖੜ੍ਹਦਾ ਉੱਥੇ ਇਸ ਵਿਧੀ ਦੇ ਨਾਲ ਭੁੱਲ ਕੇ ਵੀ ਨਾ ਪੰਗਾ ਲਿਓ, ਕਿਉਂਕਿ ਸਭ ਤੋਂ ਜ਼ਿਆਦਾ ਲੋਹੇ ਦੀ ਘਾਟ ਆਉਣੀ ਹੈ। ਠੀਕ ਹੈ, ਜੇ ਤੁਹਾਡੇ ਪਾਣੀ ਘੱਟ ਖੜ੍ਹਦਾ ਤਾਂ ਤੁਸੀਂ ਲੋਹਾ ਜ਼ਮੀਨ ਦੇ ਵਿੱਚ ਪਹਿਲਾਂ ਹੀ ਪਾ ਲਿਓ। ਠੀਕ ਹੈ, ਲਗਭਗ ਤਾਂ ਝੋਨੇ ਕਾਫੀ ਲੱਗ ਵੀ ਗਏ, ਹਫ਼ਤੇ ਦਸ ਦਿਨ ਦਾ ਕੰਮ ਜਿਹੜਾ ਬਾਕੀ ਹੈ। ਜੇ ਕਿਸਾਨ ਭਰਾ ਲਾ ਰਹੇ ਹੈ, ਮੈਂ ਬੇਨਤੀ ਹੀ ਕਰਦਾ ਵੀ ਲੋਹਾ ਘਾਟ ਜ਼ਰੂਰ ਥੱਲੇ ਪਾਇਓ, ਕਿਉਂਕਿ ਜਿਹੜੀਆਂ ਜ਼ਮੀਨਾਂ 'ਚ ਭਾਈ ਪਾਣੀ ਘੱਟ ਖੜ੍ਹਦਾ, ਬਾਅਦ ਦੇ ਵਿੱਚ ਲੋਹੇ ਦੀਆਂ ਸਪਰੇਹਾਂ ਉੱਥੇ ਹੋਣੀਆਂ ਹੀ ਹੋਣੀਆਂ ਨੇ, ਕਿਉਂਕਿ ਜਿੱਥੇ ਪਾਣੀ ਜ਼ਿਆਦਾ ਰੁਕਦਾ ਜ਼ਿੰਕ ਦੀ ਘਾਟ ਆਉਣੀ ਆਉਣੀ ਹੈ, ਜਿੱਥੇ ਪਾਣੀ ਘੱਟ ਰੁਕਦਾ ਉੱਥੇ ਲੋਹੇ ਦੀ ਫੈਰਸ ਦੀ ਘਾਟ ਸਭ ਤੋਂ ਵੱਧ ਆਉਣੀ ਹੈਗੀ ਆ। ਦੇਖੋ, ਜਿਹੜੀਆਂ ਜ਼ਮੀਨਾਂ 'ਚ ਬਈ ਪਾਣੀ ਖੜ੍ਹਦਾ ਹੈਗਾ ਹੈ ਨਾ, ਇੱਕ ਦਿਨ ਪਾਣੀ ਖੜ੍ਹਦਾ ਹੈਗਾ, ਉੱਥੇ ਇਹ ਕਾਮਯਾਬ ਹੈਗਾ। ਜਿੱਥੇ ਬਈ ਪਾਣੀ ਤੁਹਾਡੇ ਨਹੀਂ ਖੜ੍ਹਦਾ, ਤੁਸੀਂ ਸਵੇਰੇ ਪਾਣੀ ਲਾਇਆ, ਦੋ ਤਿੰਨ ਘੰਟਿਆਂ ਦੇ ਵਿੱਚ ਪਾਣੀ, ਚਾਰ ਘੰਟਿਆਂ ਦੇ ਵਿੱਚ ਪਾਣੀ ਵਾਹਣ ਪੀ ਗਿਆ, ਉੱਥੇ ਬਾਈ ਤੁਹਾਡੇ ਝੋਨੇ ਨੇ ਫੋਟ ਵੀ ਨਹੀਂ ਕਰਨਾ, ਉੱਥੇ ਕਿਸੇ ਵੀ ਤੁਹਾਡੇ ਪ੍ਰੋਡਕਟ ਨੇ ਨਹੀਂ ਕੰਮ ਕਰਨਾ। ਮੈਂ ਕਹਿੰਦਾ ਵੀ ਸ ਤੁਸੀਂ ਬਿਨਾਂ ਕੱਦੂ ਕਰੇ ਸੁੱਕੇ ਵਾਹਣ ਦੇ ਵਿੱਚ ਜਿਹੜਾ ਆਪਾਂ ਝੋਨਾ ਲਾਉਂਦੇ ਹਾਂ ਪਾਣੀ ਛੱਡ ਕੇ, ਠੀਕ ਹੈ, ਉੱਥੇ ਤੁਸੀਂ ਇਹ ਵਿਧੀ ਨੂੰ ਅਪਣਾਓ ਉੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਸਾਡੇ ਕੋਲੇ ਪਾਣੀ ਦਾ ਪ੍ਰਬੰਧ ਚੰਗਾ ਹੈਗਾ ਜਾਂ ਸਾਡਾ ਵਾਹਣ ਪਾਣੀ ਘੱਟ ਪੀਂਦਾ। ਫਿਰ ਪਿੱਛੋਂ ਬਈ ਝਾੜ ਘੱਟ ਜਾਣਾ, ਤੁਹਾਡੀਆਂ ਦਿੱਤੀਆਂ ਖਾਦ ਖੁਰਾਕਾਂ ਦਾ ਉੱਥੇ ਕੰਮ ਨਹੀਂ ਹੋਣਾ ਹੈਗਾ। ਕਿਉਂਕਿ ਮੈਂ ਕਾਫੀ ਕਿਸਾਨ ਭਰਾਵਾਂ ਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਕੀਤਾ ਅਤੇ ਕਿਸਾਨ ਭਰਾਵਾਂ ਦੇ ਇਹੀ ਕਹਿਣਾ ਬਾਈ ਜਿਹੜੇ ਸਾਡੇ ਬਾਈ ਅਸੀਂ ਇਹ ਲਾਇਆ ਤਾਂ ਹੈਗਾ ਪਰ ਕੁਛ ਕੁ ਵਾਹਣ ਦੇ ਵਿੱਚ ਲਾਇਆ, ਕਿਉਂਕਿ ਬਾਈ ਸਾਰੇ ਵਾਹਣ ਦੇ ਵਿੱਚ ਫਿਰ ਪਾਣੀ ਜਿਹੜੀ ਰੋਕਣ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਬਾਈ, ਫਿਰ ਲੋਹੇ ਦੀ ਕਮੀ ਆਉਣੀ ਹੈ, ਲੋਹੇ ਦੀਆਂ ਸਪਰੇਹਾਂ ਕਰਨੀਆਂ ਨੇ ਅਤੇ ਹੋਰ ਕਾਫੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਣਾ ਹੈਗਾ। ਧਿਆਨ ਦੇ ਵਿੱਚ ਰੱਖੋ, ਜਿਹੜੇ ਕਿਸਾਨ ਭਰਾ ਬਿਨਾਂ ਕੱਦੂ ਕਰੇ ਵਾਹਣ ਦੇ ਵਿੱਚ ਪਾਣੀ ਛੱਡ ਕੇ ਹੈ ਨਾ ਝੋਨਾ ਲਾ ਰਹੇ ਹੈਗੇ ਆ, ਉਹ ਜਿੱਥੇ ਪਾਣੀ ਘੱਟ ਰੁਕਦਾ ਬਈ, ਠੀਕ ਹੈ, ਉੱਥੇ ਲਾਉਣ ਦਾ ਜਿਹੜਾ ਤੁਸੀਂ ਪੰਗਾ ਭੁੱਲ ਕੇ ਵੀ ਜਿਹੜਾ ਨਾ ਲਿਓ।